ਆ ਫੜਿਓ। ਰਾਸ਼ਨ ਵੰਡਿਆ, ਕਿੰਨੇ ਕਿੰਨੇ ਪੈਸੇ ਵੰਡੇ। ਮੈਂ ਤੇ ਜਨਤਾ ਸੁੱਤੀ ਨੂੰ ਜਗਾਉਣ ਵਾਲਾ ਵਾਂ ਤੇ ਮੈਂ ਤੇ ਮੇਰਾ ਕੀ ਹੈ, ਜੇ ਨਹੀਂ ਇੱਥੇ ਜਿਤਾਓਗੇ ਤੇ ਮੈਂ ਵਾਪਸ ਚੱਲ ਜਾਊਂਗਾ। ਪਰ ਮੈਂ ਇਹ ਕਹਿਣਾ ਜਨਤਾ ਨੂੰ ਕਿ ਇੱਕ ਵਾਰੀ ਤੁਸੀਂ ਇੱਕ ਆਮ ਬੰਦੇ ਨੂੰ ਜਿਤਾਉਂਦੇ, ਤੁਹਾਨੂੰ ਪਤਾ ਲੱਗਦਾ ਕਿ ਇੱਕ ਆਮ ਬੰਦਾ ਕੀ ਕਰ ਸਕਦਾ ਵਾ। ਇਹਨਾਂ ਨੇ ਤੇ ਪੈਸੇ ਲਾ ਲਾ ਕੇ, ਜਿਹਨੇ ਲਾ ਲਓ ਜਿੰਨੇ ਜ਼ਿਆਦਾ ਪੈਸੇ ਲਾਏ ਆ, ਉਹਨਾਂ ਨੇ ਤੇ ਵਸੂਲ ਕਰਨੇ ਆ। ਬਾਅਦ ਚੋਂ ਕਹਿੰਦੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੁੰਦੀ, ਕਚਹਿਰੀ ਸੁਣਵਾਈ ਨਹੀਂ ਹੁੰਦੀ, ਕਾਰਪੋਰੇਸ਼ਨ ਤੇ ਸੁਣਵਾਈ ਨਹੀਂ। ਸੁਣਵਾਈ ਕਿੱਦਾਂ ਹੋਵੇ? ਮੇਰਾ ਕੱਲ ਪਰਸੋਂ ਮੇਰੇ ਦੋਸਤ ਦਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਰਿਪੋਰਟ ਲਿਖਾਉਣ ਗਿਆ ਤੇ ਉਹ ਥਾਣੇਦਾਰ ਮੈਨੂੰ ਕੀ ਕਹਿੰਦਾ ਪਿਆ, ਇੱਕ ਥਾਣੇਦਾਰ, ਸਾਰੀ ਪੁਲਿਸ ਨਹੀਂ, ਇੱਕ ਥਾਣੇਦਾਰ ਕਹਿੰਦਾ ਪਿਆ ਮੈਨੂੰ ਸਿਫਾਰਿਸ਼ ਲੈ ਕੇ ਦੇ, ਮੈਂ ਫੇਰ ਤੇਰਾ ਮੋਟਰਸਾਈਕਲ ਲੱਭਣਾ। ਅੱਜ ਦੇ ਹਾਲਾਤ ਇਹ ਆ, ਅੱਜ ਦੇ ਹਾਲਾਤ ਇਹ ਆ, ਭਗਵੰਤ ਮਾਨ ਸੁੱਤਾ ਪਿਆ, ਮੋਦੀ ਸਾਹਿਬ ਸਾਡੇ ਸੁੱਤੇ ਪਏ ਆ। ਹੈ ਜੇ ਆਪਾਂ ਗੱਲ ਕਰੀਏ ਸਾਡੀ ਸੁਣਵਾਈ ਕਿੱਥੇ? ਅੱਜ ਅਸੀਂ ਵੋਟ ਪਾਉਂਦੇ ਆ, ਜਿਹੜਾ ਵੋਟਰ ਬੰਦਾ ਨਾ, ਉਹ ਜਿਹਦੀ ਇੰਡੀਆ 'ਚ ਵੋਟ ਆ, ਇੱਕ ਵੋਟ ਭਾਰਤ ਪ੍ਰਧਾਨ ਮੰਤਰੀ ਦੀ, ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਦੇ ਮੁੱਖ ਮੰਤਰੀ ਦੀ, ਇਹ ਸਾਰਿਆਂ ਦੀ ਵੋਟ ਇੱਕ ਹੁੰਦੀ ਆ। ਇੱਕ ਵੋਟ ਆਸ਼ੂ ਦੀ ਆ, ਇੱਕ ਵੋਟ ਸੰਜੀਵ ਅਰੋੜਾ ਦੀ ਆ, ਠੀਕ ਆ। ਮੈਂ ਵੀ ਵੋਟ ਪਾਈ ਆ, ਮੈਂ ਆਪਣੀ ਵੋਟ ਕਟਵਾ ਕੇ ਲੈ ਕੇ ਆਇਆ ਇੱਥੇ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜੇ ਆਮ ਬੰਦੇ ਦੀ ਸੁਣਵਾਈ ਨਹੀਂ ਹੈਗੀ ਤੇ ਸਾਨੂੰ MLA ਬਣਵਾਉਂਦਾ ਜਾਂ MP ਬਣਾਉਂਦਾ ਜਾਂ ਕੌਂਸਲਰ ਬਣਾਉਂਦਾ ਜਾਂ ਮੁੱਖ ਮੰਤਰੀ ਬਣਾਉਂਦਾ ਜਾਂ ਪ੍ਰਧਾਨ ਮੰਤਰੀ ਬਣਾਉਂਦਾ ਜਾਂ ਰਾਸ਼ਟਰਪਤੀ ਬਣਾਉਂਦਾ, ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਨੀਟੂ ਜੀ, ਆਸਾਂ ਉਮੀਦਾਂ ਹਰੇਕ ਵਾਰ ਟੁੱਟ ਜਾਂਦੀਆਂ, ਇਸ ਵਾਰ ਕਿੰਨੇ ਆਸ?
ਦੇਖੋ, ਮੈਂ ਤੇ ਇਸ ਵਾਰ ਤੇ ਮੇਰੀ ਜਿੱਤ ਪੱਕੀ ਹੈ ਜੀ। ਔਰ ਸਾਨੂੰ ਦੇਖੋ ਆਪਾਂ
ਅਸੀਂ ਪੂਰੀ ਤਿਆਰੀ 'ਚ ਆਏ ਆ। ਆਹ ਦੇਖੋ, ਹਾਰ ਲੈ ਕੇ ਆਏ ਆ ਲਵਲੀ ਵਾਲੇ ਦੇ, ਜਿੰਨੀ ਮਠਾਈ ਅਸੀਂ ਸਾਰੀ ਬੁੱਕ ਕਰਾਤੀ ਅੱਜ ਦੇ ਅੱਜ।
ਦੇਖੋ ਮੈਂ
ਜਿੰਨੇ ਅਜੇ ਟਰੱਕ ਆ ਰਹੇ ਨੇ ਮਠਾਈ ਨਾਲ ਭਰ ਭਰ ਕੇ।
ਕਰਤੇ।
ਦੇਖੋ, ਮੈਂ ਤੇ ਕਿਹਾ ਸੀਗਾ ਕਿ ਜੇ ਇੱਕ ਵਾਰੀ ਮੌਕਾ ਦਿੰਦੇ ਨਾ, ਸਰਕਾਰਾਂ ਤੇ ਸਾਰੀਆਂ ਹਿੱਲ ਜਾਣੀਆਂ ਸੀਗੀਆਂ। ਪਰ ਇਹ ਗੱਲ ਆ ਕਿ ਕਿਸੇ ਦੇ ਬੰਦੇ ਸੁਣਵਾਈ ਹੈਗੀ ਆਮ ਬੰਦੇ ਦੀ? ਜਿਹੜਾ ਆਮ ਬੰਦਾ ਵੋਟਰ ਹੈ, ਆਮ ਬੰਦਾ ਵੋਟਰ ਹੈ, ਉਹ ਥਾਣੇ ਤੇ ਚੱਲ ਜੇ, ਉਹਦੀ ਉੱਥੇ ਸੁਣਵਾਈ ਨਹੀਂ। ਹੁਣ ਮੈਨੂੰ ਕਹਿੰਦਾ ਸਿਫਾਰਸ਼ ਲੈ ਕੇ ਆ। ਮੈਂ ਕਿਹਾ ਮੈਂ ਫਿਰ ਰਾਸ਼ਟਰਪਤੀ ਸਾਹਿਬ ਨੂੰ ਮਿਲਣ ਚੱਲਿਆ, ਮੈਂ ਉਹਨਾਂ ਦੀ ਸਿਫਾਰਸ਼ ਲੈ ਕੇ ਤੁਹਾਨੂੰ ਦਿੰਨਾ, ਫਿਰ ਤੁਸੀਂ ਮੇਰਾ ਮੋਟਰਸਾਈਕਲ ਲੱਭ ਕੇ ਦਈਓ। ਉਸ ਤੋਂ ਬਾਅਦ ਅਗਲੀ ਗੱਲ ਇਹ ਹੈ ਕਿ ਮੈਨੂੰ ਜੇ ਸੁਣਨਗੇ ਠੀਕ ਆ, ਬਾਕੀ ਜਿਹੜਾ ਕੰਮ ਪੈਸੇ ਨਾਲ ਹੁੰਦਾ ਉਹ ਤੇ ਹੋ ਹੀ ਜਾਂਦਾ, ਠੀਕ ਆ। ਬਾਕੀ ਗੱਲ ਇਹ ਰਹੀ ਕਿ ਮੈਂ ਬਹੁਤ ਛੇਤੀ ਬਿੱਗ ਬੌਸ ਦੇ ਵਿੱਚ ਜਾ ਰਿਹਾ। ਜੇ ਨਹੀਂ ਜਨਤਾ ਸੁਣੇਗੀ ਤੇ ਨਾ ਸਹੀ, ਮੇਰੀ ਬਿੱਗ ਬੌਸ ਦੀ ਤਿਆਰੀ ਹੋ ਚੁੱਕੀ ਹੈ, ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ। ਮੈਂ ਲੜਨਾ ਜਨਤਾ ਵਾਸਤੇ ਕਿ ਯਾਰ ਜਨਤਾ, ਮੇਰੀ ਸੱਤ ਫਿਲਮਾਂ, ਮੇਰੀ ਸੱਤ ਫਿਲਮਾਂ ਡਬਿੰਗ ਤੇ ਆ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਦੋ ਫਿਲਮਾਂ ਵੀ ਆ ਗਈਆਂ।
ਅਸੀਂ ਤਾਂ ਸੇਵਾ ਕਰਨ ਵਾਸਤੇ ਆਏ,
ਮੈਨੂੰ ਲੜਨ ਦੀ ਲੋੜ ਨਹੀਂ ਹੈਗੀ, ਸਿਰਫ ਮੈਂ ਲੋਕਾਂ ਵਾਸਤੇ
ਇਹ ਤਾਂ ਹਾਰ ਲੈ ਕੇ ਆਏ ਨੇ, ਤੁਸੀਂ ਫਿਲਮਾਂ ਦੇ ਗਣਾਈ ਜਾਂਦੇ ਹੋ।
ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆਹ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ, ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਨੀਟੂ ਜੀ, ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਦੇਖੋ,
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਹੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਆ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ 2 ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ MLA ਬਣਾਉਂਦੇ ਆ ਨੂੰ, ਹੱਥ ਵੱਢ ਕੇ MP ਬਣਾਉਂਦੇ ਆ ਨੂੰ, ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ 5 ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿਤੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ। ਔਰ ਮੈਂ ਦੇਖਿਆ ਕਿ ਜਿਹੜੀ ਸਰਕਾਰ ਹੁੰਦੀ ਆ ਧੱਕਾਸ਼ਾਹੀ ਕਰਦੀ ਆ, ਤਾਨਾਸ਼ਾਹੀ ਕਰਦੀ ਆ, ਆਮ ਬੰਦੇ ਨੂੰ ਦਬਦੀ ਆ। ਹਜੇ ਤੱਕ ਇਹਨਾਂ ਕੋਲ ਸਾਫ਼ ਨਹੀਂ ਹੈ। ਦੇਖੋ ਰਮਨ ਅਰੋੜਾ ਦੀ ਗੱਲ, 1500 ਕਰੋੜ ਦਾ ਘੁਟਾਲਾ ਕੀਤਾ ਆ, ਪਤਾ ਨਹੀਂ ਕਿੰਨੇ ਕੁ ਮੰਤਰੀ ਹੋਰ ਹੋਣੇ, ਕਿੰਨੇ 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 ਕੀਤਾ ਵਾ। ਜੇ ਗੱਲ ਕਰੀਏ ਤੇ ਇਹਨਾਂ ਦਾ ਖੁਲਾਸਾ ਕਰਨਾ ਹੀ ਕਿਤੇ ਦਾ ਕਿਤੇ ਖੁਲਾਸਾ ਹੁੰਦਾ ਵਾ, ਪਰ ਸਰਕਾਰਾਂ ਕਿਉਂ ਚੁੱਪ ਕਰਕੇ ਬੈਠੀਆਂ? ਕੀ ਕਰੀਏ ਹੁਣ, ਇਹਦਾ ਸਮਝ ਨਹੀਂ ਲੱਗਦੀ ਇਹਨਾਂ ਦੀ।
ਤੁਸੀਂ ਆਪ ਵੀ ਤੇ ਜਲੰਧਰ ਰਹਿੰਦੇ ਹੋ ਔਰ ਇੱਥੇ ਹੁਣ ਲੁਧਿਆਣੇ ਤੁਸੀਂ ਅੱਜ ਚੋਣ ਲੜੀ ਹੈ, ਬਟ ਨਹੀਂ ਉੱਥੇ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ।
ਭਾਜੀ ਮੈਂ ਤੇ ਪ੍ਰਦਰਸ਼ਨ ਕੀਤਾ, ਮੈਂ ਪ੍ਰਦਰਸ਼ਨ ਕੀਤਾ ਭਾਜੀ, ਉੱਥੇ ਵੀ ਉਹਦੇ ਖਿਲਾਫ ਵੀ ਕੀਤਾ ਕਿ ਜਿੰਨੇ ਭ੍ਰਸ਼ਟਾਚਾਰ ਲੋਕ ਆ ਤੁਸੀਂ ਉਹ ਬਣਾਈ ਜਾਂਦੇ ਹੋ। ਇੱਕ ਇਮਾਨਦਾਰ ਬੰਦੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕੱਲ੍ਹ ਨੂੰ ਤੁਹਾਡੇ ਪੈਰਾਂ 'ਚ ਜੁੱਤੀਆਂ ਖੋਹ ਲੈਣੀਆਂ ਇਹਨਾਂ ਲੋਕ। ਜੇ ਸਾਡੀ ਵੋਟ ਨਾ ਹੁੰਦੀ, ਇਹਨਾਂ ਲੋਕਾਂ ਨੇ ਸਾਡੇ ਘਰਾਂ ਤੇ ਕਬਜ਼ੇ ਵੀ ਕਰ ਲੈਣੇ ਸੀ। ਸਿਰਫ ਸਾਨੂੰ ਵੋਟ ਕਰਕੇ ਛੱਡਦੇ ਸਾਨੂੰ।
ਨਹੀਂ, ਰਹਿਣਾ ਰਹਿਣਾ ਜਲੰਧਰ ਦਾ ਰਜਾ। ਸੁਣੋ, ਮੇਰੀ ਗੱਲ ਸੁਣੋ, ਲੁਧਿਆਣੇ ਤੁਸੀਂ ਜੇ ਲੁਧਿਆਣੇ ਤੁਸੀਂ ਜੇ ਜਿੱਤਦੇ ਹੋ ਫਿਰ ਕਿੱਦਾਂ ਅਪ ਡਾਊਨ ਕਰੋਗੇ, ਇੱਥੇ ਰਹੋਗੇ?
ਭਾਜੀ ਮੈਂ ਤੇ ਹਾਂ ਤੁਸੀਂ ਦੱਸੋ, ਪੁੱਛੋ।
ਤੁਸੀਂ ਤਾਂ ਇਹ ਗੱਲ ਕਹਿੰਦੇ ਹੋ, ਇੱਕ ਮਿੰਟ ਜੀ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਸ਼ਾਇਦ ਤੁਹਾਡੇ ਕੋਲ ਜਲੰਧਰ ਕੋਠੀ ਜੋਗੇ ਵੀ
ਇੱਥੇ ਇੱਕ ਵੱਖਰੀ ਕੋਠੀ ਪਾਈ ਜਾਏਗੀ,
ਕੀ ਕਹਿ ਰਹੇ ਹੋ ਜੀ?
ਇੱਥੇ
ਪੈਸੇ ਹੈ ਨਹੀਂ।
ਚਲੋ ਚਲੋ, ਇੱਕ ਇੱਕ ਯਾਰ ਇੱਕ
ਵੱਖਰੀ ਇੱਕ ਕੋਠੀ, ਵੱਖਰੀ ਦਫ਼ਤਰ ਵੱਖਰਾ ਬਣਾਇਆ ਜਾਏਗਾ ਲੋਕਾਂ ਦੀ ਸੇਵਾ ਵਾਸਤੇ, ਉੱਤੇ ਵੱਖਰਾ।
ਨਹੀਂ, ਇੱਕ ਮਿੰਟ, ਤੁਸੀਂ ਇੱਕ ਮਿੰਟ, ਫਿਰ ਇਸ ਗੱਲ ਤੇ ਸਵਾਲ ਬਹੁਤ ਵਧੀਆ ਆਏਗਾ।
ਮਿੰਟ ਰੁਕ ਜਾ ਯਾਰ। ਹੁਣ ਅੱਛਾ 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 ਅੱਛਾ, ਓਏ ਯਾਰ ਚੁੱਪ ਕਰ ਯਾਰ, ਗਲਤ ਕਿਉਂ ਗੱਲ ਕਰਦੇ ਯਾਰ?
ਹਾਂਜੀ, ਕੋਈ ਨਹੀਂ, ਆਪਾਂ ਸਵਾਲ ਦੇਣ ਜਵਾਬ ਦੇਣ ਵਾਸਤੇ ਹੀ ਆਏ ਆ।
ਸੁਣੋ ਮੇਰੀ ਗੱਲ, ਆਹ ਮੇਰੀ ਵੋਟ ਆ, ਆਹ ਭਾਜੀ ਮੇਰੀ ਵੋਟ ਆ, ਮੈਂ ਵੋਟ ਕਟਵਾ ਕੇ ਲੈਂਦੀ। ਆਹ ਨਿਸ਼ਾਨ ਇੱਧਰ ਨੀ ਲੱਗਦਾ, ਆਹ ਨਿਸ਼ਾਨ ਇੱਧਰ ਤੇ ਲੱਗਦਾ ਨਾ।
ਭਾਈ ਹਾਰ ਦਿਖਾ ਦਿਓ ਤੁਸੀਂ, ਹਾਰ ਤਾਂ ਦਿਖਾਓ।
ਮੈਂ ਆਪਣੀ ਵੋਟ, ਉਹ ਚੁੱਪ ਕਰ ਯਾਰ, ਉਹ ਯਾਰ ਭਾਜੀ ਖੜ ਤੇ ਜਾਓ ਯਾਰ।
ਹਾਰ ਬਸ ਆ ਘੰਟਾ ਡੇਢ ਰੁਕ ਜਾਓ, ਅਨਾਉਂਸਮੈਂਟ ਹੋ ਲੈਣ ਦਿਓ, ਫੇਰ ਹਾਰ ਹੀ ਹਾਰ।
ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਨਾ, ਆਪਾਂ ਆਪਣੀ ਵੋਟ ਤਾਂ ਕਟਵਾ ਕੇ ਲੈ ਕੇ ਆਏ ਕਿ ਇੱਥੇ ਆਪਾਂ ਰਹਿਣਾ। ਉਹ ਕੀ ਪਤਾ ਆਪਣੇ 9 ਦੇ 9 ਮੈਂਬਰ ਘਰ ਦੇ ਇੱਥੇ ਲੜਾ ਦਈਏ, ਉਹ ਪਤਾ ਸਾਨੂੰ ਦੂਜੇ ਸ਼ਹਿਰ 'ਤੇ ਵੀ ਲੜਾ ਦਈਏ।
ਹਾਂਜੀ,
ਇਹ ਉਹ ਨੌ, ਜੇ ਇਹ ਉਹ ਨੌ ਨੇ ਜਿਹੜੇ ਤੁਹਾਡੇ ਘਰ ਦੀਆਂ ਨੌ ਵੋਟਾਂ ਸੀਗੀਆਂ ਤੇ
ਕਿਉਂ ਭਾਜੀ? ਫਿਰ ਕੀ ਹੋਇਆ? ਫਿਰ ਕੀ ਹੋਇਆ?
2027 ਤੇ ਆਪਾਂ 117
ਤੁਹਾਨੂੰ ਤਿੰਨ ਪਈਆਂ ਸੀਗੀਆਂ।
ਫਿਰ ਕੀ ਹੋਇਆ?
ਬੰਦੇ ਭਾਜੀ, ਸਾਰੇ 117 ਦੇ 17 ਬੰਦੇ ਆਪਾਂ ਖੜੇ ਕਰਾਂਗੇ
ਫਿਰ ਕੀ ਹੋਇਆ? ਲੜਾਵਾਂਗੇ ਜੀ, ਆਪਾਂ ਖੜੇ ਕਰਾਂਗੇ
2027 ਚ
2027 ਚ, ਬਿਲਕੁਲ।
27 ਚ ਕਰ ਦਿੰਦੇ ਖੜੇ। ਜੇ ਨਾ ਖੜਾ, ਕਿਉਂਕਿ ਪਾਰਟੀ ਸਾਡੀ ਪਾਰਟੀ ਸਟਰੋਂਗ ਹੋ ਰਹੀ ਹੈ।
ਅਸੀਂ ਲੱਭ ਰਹੇ ਹਾਂ ਹੀਰੇ, ਸਾਡੇ ਕੋਲ ਅੱਧੇ ਕੁ ਲੱਭ ਗਏ ਨੇ, ਅੱਧੇ ਕੁ ਲੱਭਣੇ ਨੇ ਹਾਲੇ।
ਕਿਹੜੀ ਪਾਰਟੀ ਬਣਾ ਰਹੇ ਹੋ?
ਸਾਡੀ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ।
ਬੇਗਮਪੁਰਾ ਸਾਂਝਾ ਫਰੰਟ ਪਾਰਟੀ ਸਾਡੀ ਆ, ਦੇਖੋ ਆਪਾਂ ਵਾਈਸ ਪ੍ਰਧਾਨ ਪੂਰੇ ਨੈਸ਼ਨਲ ਦਾ, ਇਹ ਸਾਡਾ ਕੈਂਡੀਡੇਟ।
ਔਰ ਮੈਂ ਤੁਹਾਡੇ ਅੱਗੇ ਇੱਕ ਗੱਲ, ਇੱਕ ਮਿੰਟ ਓਏ, ਅੱਛਾ ਜੀ, ਇੱਕ ਮਿੰਟ, ਮੈਂ ਰੱਬ ਦਾ ਨਾਮ ਲੈ ਲਵਾਂ ਜੀ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਂਸ ਪਾਕ ਹੋਈਆਂ, ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈ ਸ਼੍ਰੀ ਰਾਮ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈ ਕਬੀਰ ਧੰਨ ਕਬੀਰ, ਜੈ ਸ਼੍ਰੀ ਰਾਮ, ਜੈ ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ। ਦੇਖੋ ਜੀ, ਆਪਾਂ ਸਾਡੀ ਜਿੱਤ ਪੱਕੀ ਹੈ ਜੇ ਬੇਈਮਾਨੀ ਨਾ ਕੀਤੀ ਗਈ ਅੰਦਰ। ਜੇ ਬੇਈਮਾਨੀ ਕੀਤੀ ਗਈ, ਔਰ ਪਹਿਲੀ ਗੱਲ ਤੇ ਇਹ ਛੁੱਟੀਆਂ ਵਿੱਚ ਇਹਨਾਂ ਨੇ ਇਲੈਕਸ਼ਨ ਕਰਾਤੇ, ਜਿਹੜੇ ਸਾਡੇ ਬੰਦੇ ਸਮਰਥਕ ਸੀਗੇ, ਜਿਹੜੇ ਵੋਟਰ ਸੀਗੇ, ਉਹ ਬੰਦੇ ਚੱਲ ਕੇ ਘੁੰਮਣ, ਠੀਕ ਆ। ਅੱਧਿਆਂ ਵੋਟਾਂ ਪਾਈਆਂ ਨਹੀਂ, ਹੁਣ ਕਹਿੰਦੇ ਵੋਟਾਂ, ਉਹ ਚੁੱਪ, ਉਹ ਅੱਧੀਆਂ ਵੋਟਾਂ ਪਾਈਆਂ ਨਹੀਂ ਜਿਹੜੀਆਂ ਜਿਹੜੀਆਂ ਹੁਣ ਆ ਵੀ ਬੰਦਾ ਸਾਡਾ ਸੀਗਾ ਵੀ ਬਾਹਰ ਚੱਲ ਗਿਆ।
ਉਹ ਬਾਬਾ ਜੀ, ਮੈਂ 10 ਦਿਨ ਵਾਸਤੇ ਹੀ ਗਿਆ, ਮੈਂ ਆ ਤਾਂ ਗਿਆ ਵਾਂ, ਉਹ ਜਾਣਾ ਪੈ ਗਿਆ, ਘਰਦਿਆਂ ਦੀ ਤੇ ਸੁਣਨੀ ਪੈਂਦੀ। ਉਹ ਭਾਜੀ ਨੈਣੀ ਹੁਣ ਜਨਾਨੀ ਦੀ ਤੇ ਸੁਣਨੀ ਹੈ ਕਿ ਨਹੀਂ? ਅਗਲੀ ਕਹਿੰਦੀ ਘੁੰਮਣ, ਛੁੱਟੀਆਂ ਬੱਚਿਆਂ ਨੂੰ ਖਤਮ ਹੋ ਗਈਆਂ, ਫੇਰ ਕੀ ਕਰਾਂਗੇ ਦੱਸੋ?
ਦੇਖੋ ਛੁੱਟੀਆਂ ਦੇ ਵਿੱਚ
ਨਹੀਂ, ਵੋਟ ਤਾਂ ਪਾਈ ਹੈ,
ਦੇਖੋ ਘੁੰਮਣ ਗਏ, ਛੁੱਟੀਆਂ ਦੇ ਵਿੱਚ ਇਲੈਕਸ਼ਨ ਕਰਾਏ, ਸਭ ਤੋਂ ਵੱਡ ਉਹ ਯਾਰ ਇੱਕ ਮਿੰਟ ਭਾਜੀ, ਦੇਖੋ ਮੈਂ ਗੱਲ ਇਹ ਬਾਕੀ ਆਪਾਂ ਆ ਕੇ ਗੱਲ ਕਰਦੇ ਆ ਜੀ ਕੋਈ।
ਛੁੱਟੀਆਂ ਦੇ ਵਿੱਚ ਇਲੈਕਸ਼ਨ ਕਰਾਏ, ਇੱਥੋਂ ਵੋਟਾਂ ਸਾਰੀਆਂ ਅੱਧੀਆਂ ਟੁੱਟ ਗਈਆਂ ਸਾਡੀਆਂ, ਅੱਧੀ ਵੋਟ ਤਾਂ ਨਹੀਂ ਪਈ ਕਿ ਲੋਕ ਘੁੰਮਣ ਚਲੇ ਗਏ ਹੋਏ ਨੇ।